ਸੋ ਮਾਨਸੂਨ ਕਮਜ਼ੋਰ ਪੈਣ ਦੇ ਨਾਲ ਮਹਿੰਗਾਈ ਸਿਖਰਾਂ ਤੇ ਪਹੁੰਚ ਗਈ ਹੈ। ਖਾਣ ਪੀਣ ਦੀਆਂ ਵਸਤੂਆਂ ਆਮ ਜਨਤਾ ਦੀ ਪਹੁੰਚ ਤੋਂ ਬੇਹੱਦ ਬਾਹਰ ਪਹੁੰਚ ਰਹੀਆਂ ਨੇ। ਗੱਲ ਸਬਜ਼ੀਆਂ ਦੀ ਕਰੀਏ ਤਾਂ ਬਾਜ਼ਾਰ ਦੇ ਵਿੱਚ ਸ਼ਾਇਦ ਹੀ ਕੋਈ ਸਬਜ਼ੀ ਹੋਵੇ ਜੋ ਸਸਤੀ ਨਜ਼ਰ ਆਵੇ। ਤਕਰੀਬਨ ਸਾਰੀਆਂ ਸਬਜ਼ੀਆਂ ਦੇ ਭਾਅ ਦੁੱਗਣੇ ਤੋਂ ਤਿੱਗਣੇ ਹੋ ਚੁੱਕੇ ਨੇ। ਪਿਆਜ਼, ਟਮਾਟਰ, ਆਲੂ, ਸ਼ਿਮਲਾ ਮਿਰਚ, ਖੀਰਾ, ਤੋਰੀ ਵਰਗੀਆਂ ਸਬਜ਼ੀਆਂ ਦੇ ਭਾਅ ਆਸਮਾਨ ਤੇ ਪਹੁੰਚ ਚੁੱਕੇ ਨੇ। ਧਨੀਆ 150 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਹੈ, ਸ਼ਿਮਲਾ ਮਿਰਚ 50 ਰੁਪਏ ਪ੍ਰਤੀ ਕਿਲੋ, ਬੈਂਗਨ ਦੀ ਗੱਲ ਕਰੀਏ ਤਾਂ 40 ਰੁਪਏ ਪ੍ਰਤੀ ਕਿਲੋ ਇਸ ਦੀ ਕੀਮਤ ਹੋ ਚੁੱਕੀ ਹੈ। ਲੌਕੀ 30 ਤੋਂ 35 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ। ਟਮਾਟਰ ਜੋ ਕਿ 15 ਰੁਪਏ ਪ੍ਰਤੀ ਕਿਲੋ ਕੁਝ ਹੀ ਦਿਨ ਪਹਿਲਾਂ ਸੀ, ਉਹ 40 ਰੁਪਏ ਤੇ ਪਹੁੰਚ ਚੁੱਕਿਆ ਹੈ। ਕਰੇਲਾ ਵੀ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਹੈ। ਮਾਰਕੀਟ ਵਿੱਚ ਇਹ ਤਮਾਮ ਸਬਜ਼ੀਆਂ ਬੇਹੱਦ ਮਹਿੰਗੀਆਂ ਵਿਕ ਰਹੀਆਂ ਨੇ। ਚੰਡੀਗੜ੍ਹ ਦੀ ਸਬਜ਼ੀ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਵੀ ਤਮਾਮ ਸਬਜ਼ੀਆਂ ਬੇਹੱਦ ਜ਼ਿਆਦਾ ਮਹਿੰਗੀਆਂ ਹੋ ਚੁੱਕੀਆਂ ਨੇ, ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦੀਆਂ ਜਾ ਰਹੀਆਂ ਨੇ। ਟਮਾਟਰ ਕੁਝ ਹੀ ਚਿਰ ਪਹਿਲਾਂ 15 ਰੁਪਏ ਪ੍ਰਤੀ ਕਿਲੋ ਵਿਕ ਰਿਹਾ ਸੀ, ਪਰ ਹੁਣ ਇਸ ਦੀਆਂ ਕੀਮਤਾਂ ਵੀ 40 ਰੁਪਏ ਹੋ ਚੁੱਕੀਆਂ ਨੇ। ਇਸ ਤੋਂ ਪਹਿਲਾਂ ਪਿਆਜ਼ ਲਗਾਤਾਰ ਹੰਝੂ ਕਢਾ ਰਿਹਾ ਹੈ ਤਮਾਮ ਲੋਕਾਂ ਦੇ, ਕਿਉਂਕਿ ਆਲੂ ਤੇ ਪਿਆਜ਼ ਦੋਨਾਂ ਦੀਆਂ ਹੀ ਕੀਮਤਾਂ 40 ਰੁਪਏ ਪ੍ਰਤੀ ਕਿਲੋ ਤੇ ਬਰਕਰਾਰ ਨੇ ਤੇ ਹੁਣ ਇਸੇ ਤਰਜ਼ ਤੇ ਟਮਾਟਰ ਵੀ ਆ ਚੁੱਕਾ ਹੈ। ਪਿਆਜ਼ ਨੇ ਲਗਾਤਾਰ ਲੋਕਾਂ ਦੇ ਹੰਝੂ ਕਢਾਏ ਨੇ, ਕਿਉਂਕਿ 30 ਤੋਂ 40 ਰੁਪਏ ਪ੍ਰਤੀ ਕਿਲੋ ਕਾਫੀ ਚਿਰ ਤੋਂ ਹੀ ਇਸ ਦੀ ਕੀਮਤ ਬਣੀ ਹੋਈ ਹੈ। ਆਲੂ ਜੋ ਕਿ ਬੇਹੱਦ ਸਸਤੀ ਸਬਜ਼ੀ ਮੰਨੀ ਜਾਂਦੀ ਹੈ, ਆਲੂ ਸਬਜ਼ੀਆਂ ਦਾ ਰਾਜਾ ਵੀ ਹੈ ਤੇ ਸਭ ਤੋਂ ਸਸਤਾ ਵਿਕਦਾ ਹੈ, ਉਹ ਵੀ 30 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ।